ਤੇ ਬਾਸਮਤੀ ਦੀ ਝਾਲਰ ਵਿਖਾ ਦਈਏ ਜੀ ਤੁਹਾਨੂੰ। ਬਹੁਤ ਸੋਹਣਾ ਪੱਕਿਆ ਬੀਜ ਜਿਹੜਾ ਖੁਦ ਝਾੜ ਕੇ ਜ਼ਰੂਰ ਰੱਖਿਆ ਕਰੋ, ਕਿਉਂਕਿ ਕੰਪਨੀਆਂ ਦੇ ਬਈ ਨਵੇਂ ਕਾਗਜ਼ਾਂ 'ਚ, ਨਵੇਂ ਗੱਟਿਆਂ 'ਚ ਸੋਹਣਾ ਬਹੁਤ ਲੱਗਦਾ। ਜਦੋਂ ਮਗਰੋਂ ਝੰਡਾ ਜਾਂ ਬਗਾਨਾ ਰੋਗ ਆਪਾਂ ਕਹਿ ਦਿੰਨੇ ਆ ਜਾਂਦਾ, ਉਦੋਂ ਬਹੁਤ ਮਹਿਸੂਸ ਹੁੰਦੀ ਆ ਗੱਲ। ਕੋਈ ਬਾਰਾਂ ਤੇਰਾਂ ਸਤੰਬਰ ਤਾਈਂ ਇਹਦੀ ਕਟਾਈ ਜਿਹੜੀ ਉਹ ਸ਼ੁਰੂ ਕਰਾਂਗੇ। ਐਤਕੀ ਜਿਹੜੀ ਝੰਡੇ ਰੋਗ ਦੀ ਪ੍ਰੋਬਲਮ ਲੋਕਾਂ ਦੇ ਮੁੱਛਲ ਨੂੰ ਆਈ ਜਾਂ ਪੰਦਰਾਂ ਸੌ ਨੌ ਨੂੰ ਆਈ ਜਾਂ ਸੋਲਾਂ ਬਾਨਵੇਂ ਨੂੰ ਆਈ, ਜਾਂ ਇਹਨਾਂ ਨਾਲ ਜਾਣਕਾਰੀ ਸਾਂਝੀ ਕਰਾਂਗੇ ਵੀ ਜਿਹੜੀ ਅਗਲੇ ਸਾਲ ਨੂੰ ਝੰਡੇ ਦੀ ਪ੍ਰੋਬਲਮ ਨਾ ਆਵੇ। ਤੇ ਉਦੋਂ ਪਤਾ ਤੁਹਾਨੂੰ ਪੰਦਰਾਂ ਸੌ ਨੌ ਜਿਹੜੀ ਵੈਰਾਈਟੀ ਆ, ਬਹੁਤ ਸ਼ਾਰਟ ਵੈਰਾਈਟੀ ਆ, ਪਾਣੀ ਦੀ ਬੜੀ ਬਚਤ ਆ। ਅਰੇ ਤੇ ਬੜਾ ਸੋਹਣਾ ਮੌਸਮ, ਬਾਬੇ ਨਾਨਕ ਦੀ ਬੜੀ ਕਿਰਪਾ ਹੋਈ ਵੀ ਜਿਹੜਾ ਮੌਸਮ ਠਰ ਗਿਆ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੇ ਬੜੇ ਦਿਨਾਂ ਬਾਅਦ ਅੱਜ ਤੁਹਾਨੂੰ ਵੀਡੀਓ ਪਾਉਣ ਲੱਗਾ, ਕੋਈ ਸੋਲਾਂ ਸਤਾਰਾਂ ਦਿਨਾਂ ਬਾਅਦ ਅੱਜ ਮੈਂ ਖੇਤ ਆਇਆ, ਕਿਉਂਕਿ ਸਿਹਤ ਆਪਣੀ ਥੋੜੀ ਜੀ ਪ੍ਰੋਬਲਮ ਸੀਗੀ ਤੇ ਹੁਣ ਤਕਰੀਬਨ ਮੈਂ ਸੱਤਰ ਪਝੱਤਰ ਪਰਸੈਂਟ ਜਿਹੜਾ ਸਹੀ ਹੋ ਗਿਆ। ਆਉਣ ਵਾਲੇ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਦੀ ਆਪਣੀ ਸੈਟਿੰਗ ਹੋ ਜਾਊਗੀ। ਅੱਜ ਬਾਸਮਤੀ ਵਿਖਾਉਣੀ ਸੀ ਸਾਰੇ ਭਰਾਵਾਂ ਨੂੰ ਪੰਦਰਾਂ ਸੌ ਨੌ, ਇਹਦੇ ਬਾਰੇ ਦੇਣੀ ਸੀ ਜਾਣਕਾਰੀ। ਕੁਛ ਕੁ ਜਾਣਕਾਰੀਆਂ ਜਿਹੜੀਆਂ ਸੀ ਭਰਾਵਾਂ ਨਾਲ ਜਿਹੜੀਆਂ ਸਾਂਝੀਆਂ ਨਹੀਂ ਕੀਤੀਆਂ ਗਈਆਂ। ਤੇ ਬਾਸਮਤੀ ਦੀ ਝਾਲਰ ਵਿਖਾ ਦਈਏ ਜੀ ਤੁਹਾਨੂੰ। ਬਹੁਤ ਸੋਹਣਾ ਪੱਕਿਆ ਤੇ ਬਹੁਤ ਸੋਹਣੀ ਕੁਆਲਿਟੀ ਬਣ ਰਹੀ ਆ। ਅੱਗੇ ਬਾਬੇ ਨਾਨਕ ਦੀ ਕਿਰਪਾ, ਡਿੱਗਣ ਡੁੱਗਣ ਤੋਂ ਬਚੀ ਰਵੇ। ਤਕਰੀਬਨ ਅੱਜ ਲਾਸਟ ਪਾਣੀ ਇਹਦਾ, ਤੇ ਇਦੋਂ ਬਾਅਦ ਆਪਾਂ ਕੋਈ ਬਾਰਾਂ ਤੇਰਾਂ ਸਤੰਬਰ ਤਾਈਂ ਇਹਦੀ ਕਟਾਈ ਜਿਹੜੀ ਉਹ ਸ਼ੁਰੂ ਕਰਾਂਗੇ। ਵੈਰਾਈਟੀ ਬਹੁਤ ਟੌਪ ਆ। ਐਤਕੀ ਜਿਹੜੀ ਝੰਡੇ ਰੋਗ ਦੀ ਪ੍ਰੋਬਲਮ ਲੋਕਾਂ ਦੇ ਮੁੱਛਲ ਨੂੰ ਆਈ ਜਾਂ ਪੰਦਰਾਂ ਸੌ ਨੌ ਨੂੰ ਆਈ ਜਾਂ ਸੋਲਾਂ ਬਾਨਵੇਂ ਨੂੰ ਆਈ ਜਾਂ ਅਠਾਰਾਂ ਸੰਤਾਲੀ ਨੂੰ ਆਈ ਜਾਂ ਅਠਾਰਾਂ ਪਚਾਸੀ ਨੂੰ ਆਈ, ਉਹ ਜਿਹੜੀ ਝੰਡੇ ਦੀ ਪ੍ਰੋਬਲਮ ਆ ਉਹ ਆਪਾਂ ਬਾਈ ਜੀ ਪੰਦਰਾਂ ਸੌ ਨੌ ਦਾ ਜਿੱਦਣ ਬੀਜ ਝਾੜਿਆ ਨਾ, ਉਦਣ ਸਾਰੇ ਕਿਸਾਨਾਂ ਨਾਲ ਜਿੰਨੇ ਵੀ ਆਪਣੇ ਪੇਜ ਨਾਲ ਜੁੜੇ ਉਹਨਾਂ ਨਾਲ ਜਾਣਕਾਰੀ ਸਾਂਝੀ ਕਰਾਂਗੇ ਵੀ ਜਿਹੜੀ ਅਗਲੇ ਸਾਲ ਨੂੰ ਝੰਡੇ ਦੀ ਪ੍ਰੋਬਲਮ ਨਾ ਆਵੇ। ਉਹ ਆਪਾਂ ਜਿੱਦਣ ਇਹਨੂੰ ਬੀਜ ਝਾੜਾਂਗੇ ਉਦਣ ਦੱਸਾਂਗੇ ਵੀ ਕਿਵੇਂ ਬੀਜ ਝਾੜ ਕੇ ਰੱਖਣਾ ਆਪਾਂ, ਕਿਵੇਂ ਉਹਦੀ ਸਾਂਭ ਸੰਭਾਲ ਕਰਨੀ ਆ ਵੀ ਜਿਹੜੀ ਅਗਲੇ ਸਾਲ ਨੂੰ ਸਾਰੇ ਭਰਾਵਾਂ ਨਾਲ ਜਿਹੜੀ ਕੋਈ ਝੰਡੇ ਦੀ ਪ੍ਰੋਬਲਮ ਨਾ ਆਵੇ। ਕੋਈ ਵੀ ਵੈਰਾਈਟੀ ਜਿਹੜੀ ਬਾਸਮਤੀ ਦੀ ਜਿੰਨੇ ਵੀ ਕਿਸਾਨ ਭਰਾਵਾਂ ਨੇ ਰੱਖਣੀ ਆ, ਉਹ ਆਪਦਾ ਬੀਜ ਜਿਹੜਾ ਖੁਦ ਝਾੜ ਕੇ ਜ਼ਰੂਰ ਰੱਖਿਆ ਕਰੋ, ਕਿਉਂਕਿ ਕੰਪਨੀਆਂ ਦੇ ਬਈ ਨਵੇਂ ਕਾਗਜ਼ਾਂ 'ਚ, ਨਵੇਂ ਗੱਟਿਆਂ 'ਚ ਸੋਹਣਾ ਬਹੁਤ ਲੱਗਦਾ। ਜਦੋਂ ਮਗਰੋਂ ਝੰਡਾ ਜਾਂ ਬਗਾਨਾ ਰੋਗ ਆਪਾਂ ਕਹਿ ਦਿੰਨੇ ਆ ਜਾਂਦਾ, ਉਦੋਂ ਬਹੁਤ ਮਹਿਸੂਸ ਹੁੰਦੀ ਆ ਗੱਲ। ਤੇ ਇਹ ਜਿਹੜੀ ਵੈਰਾਈਟੀ ਆ ਸਾਡੇ ਕੋਲੇ ਤਕਰੀਬਨ ਕੋਈ ਦਸ ਬਾਰਾਂ ਸਾਲ ਤੋਂ ਆ ਬਾਈ ਜੀ। ਇਹ ਸ਼ਕਤੀ ਵਰਧਨ ਦਾ ਸੀਡ ਆ ਇਹ ਸਾਡੇ ਕੋਲੇ, ਸ਼ਕਤੀ ਵਰਧਨ ਕੰਪਨੀ ਦਾ। ਬਾਰਾਂ ਤੇਰਾਂ ਸਾਲ ਤੋਂ ਆਪਾਂ ਝੋਨੇ ਦੀ ਕੋਈ ਕਿਸਮ ਨਹੀਂ ਲਾਉਂਦੇ, ਸਿਰਫ ਪੰਦਰਾਂ ਸੌ ਨੌ ਆ ਜਿਹੜੀ ਆਪਾਂ ਇਹ ਵਰਤਦੇ ਆ। ਤੇ ਉਦੋਂ ਪਤਾ ਤੁਹਾਨੂੰ ਪੰਦਰਾਂ ਸੌ ਨੌ ਜਿਹੜੀ ਵੈਰਾਈਟੀ ਆ, ਬਹੁਤ ਸ਼ਾਰਟ ਵੈਰਾਈਟੀ ਆ, ਪਾਣੀ ਦੀ ਬੜੀ ਬਚਤ ਆ ਤੇ ਪਹਿਲੀਆਂ 'ਚ ਹੀ ਇਹ ਪੱਕ ਕੇ ਤਿਆਰ ਹੋ ਜਾਂਦੀ ਆ। ਤੇ ਤੁਸੀਂ ਗਾਂਹ ਜਿਹੜੀਆਂ ਕੋਈ ਹੋਰ ਵੈਰਾਈਟੀਆਂ ਸਬਜ਼ੀਆਂ ਲਾਉਣੀਆਂ ਜਾਂ ਕੋਈ ਹੋਰ ਆਲੂ ਦੀ, ਚਿੱਟੇ ਆਲੂ ਦੀ ਕਾਸ਼ਤ ਕਰਨੀ ਆ, ਸੱਠੇ ਦੀ ਆਪਾਂ ਕਹਿ ਸਕਦੇ ਹਾਂ, ਉਹ ਵੀ ਲਾ ਸਕਦੇ ਹੋ, ਮਟਰ ਵੀ ਲਾ ਸਕਦੇ ਹੋ। ਕਿਉਂਕਿ ਤੀਜੀ ਫਸਲ ਬਾਈ ਜੀ ਜਿਹੜਾ ਕਿਸਾਨ ਇਸ ਟਾਈਮ ਚੱਕੂਗਾ ਮਹਿੰਗਾਈ ਦੇ ਹਿਸਾਬ ਨਾਲ ਤਾਂ ਉਹੀ ਬਚੂਗਾ। ਤੇ ਸ਼ਾਰਟ ਵੈਰਾਈਟੀਆਂ ਵੱਧ ਤੋਂ ਵੱਧ ਜਿਹੜੀਆਂ ਲਾਈਆਂ ਜਾਣ, ਨਾਲੇ ਪਾਣੀ ਦੀ ਬਚਤ, ਨਾਲੇ ਜ਼ਮੀਨ ਦੇ ਵਿੱਚ ਜਿਹੜਾ ਟਾਈਮ ਟੇਬਲ ਆ ਉਹ ਘਟ ਜਾਂਦਾ ਤੇ ਅਗਲਾ ਤੀਜੀ ਫਸਲ ਕੋਈ ਹੋਰ ਲੈ ਲੈਂਦਾ, ਜਿਹਦੇ ਨਾਲ ਆਪਣਾ ਦੋ ਫਸਲਾਂ ਦਾ ਖਰਚਾ ਸਮਝ ਲਓ, ਜਿਹੜੀ ਵਿਚਾਲੇ ਆਪਾਂ ਸ਼ਾਰਟ ਕੋਈ ਸਬਜ਼ੀ ਲਾਵਾਂਗੇ ਜਾਂ ਕੋਈ ਹੋਰ ਲਾਵਾਂਗੇ, ਉਹ ਆਪਣਾ ਦੋ ਫਸਲਾਂ ਦਾ ਜਿਹੜਾ ਖਰਚਾ ਕੱਢਦੀ ਆ। ਤੇ ਬਾਸਪਤੀ ਦੀ ਆਪਾਂ ਅੱਜ ਪੰਦਰਾਂ ਸੌ ਨੌ ਬਾਰੇ ਦੇਣੀ ਸੀ ਜਾਣਕਾਰੀ ਵੀ ਤਕਰੀਬਨ ਸੱਠ ਸੱਠ ਪੈਂਹਠ ਪੈਂਹਠ ਦਾਣੇ ਆ ਜਿਹੜੇ ਪੱਕ ਕੇ ਬਾਈ ਜੀ ਤਿਆਰ ਹੋ ਚੁੱਕੇ ਆ। ਤੇ ਤਕਰੀਬਨ ਜਿਹੜੀ ਫੋਕ ਦੀ ਸ਼ਿਕਾਇਤ ਆ, ਕਿਉਂਕਿ ਟੈਂਪਰੇਚਰ ਜਿਹੜਾ ਐਤਕੀ ਤੀਹ ਤੋਂ ਇਕੱਤੀ ਡਿਗਰੀ ਦੇ ਵਿੱਚ ਵਿੱਚ ਇਹ ਆਪਣੀ ਪੱਕੀ ਆ, ਕਿਉਂਕਿ ਪਹਿਲਾਂ ਗਰਮੀ ਜ਼ਿਆਦਾ ਸੀ, ਮਗਰੋਂ ਜਦੋਂ ਨਸਾਰੇ ਤੇ ਬੜਾ ਸੋਹਣਾ ਮੌਸਮ, ਬਾਬੇ ਨਾਨਕ ਦੀ ਬੜੀ ਕਿਰਪਾ ਹੋਈ ਵੀ ਜਿਹੜਾ ਮੌਸਮ ਠਰ ਗਿਆ। ਤੇ ਹਾਰਡ ਗਰਮੀ ਰਹਿੰਦੀ ਜਿਵੇਂ ਪਹਿਲਾਂ ਸੀ ਤਾਂ ਹੋ ਸਕਦਾ ਸੀਗਾ ਫੋਕ ਵੱਧ ਬਣਦੀ। ਤੇ ਆਪਣੇ ਵਾਹਣ ਦੇ ਵਿੱਚ ਬਾਈ ਜੀ ਝੰਡੇ ਦੀ ਕੋਈ ਪ੍ਰੋਬਲਮ ਨਹੀਂ ਆਈ, ਕਿਉਂਕਿ ਸੀਡ ਨੂੰ ਝਾੜ ਕੇ ਰੱਖੀਦਾ। ਤੇ ਹਰ ਇੱਕ ਕਿਸਾਨ ਭਰਾ ਨੂੰ ਬੇਨਤੀ ਆ ਵੀ ਤੁਸੀਂ ਜਿੰਨਾ ਵੀ ਸੀਡ ਰੱਖਣਾ, ਆਪਦੇ ਚੰਗਾ ਸੀਡ, ਚੰਗੀ ਕੰਪਨੀ ਦਾ ਸੀਡ, ਜੇ ਕਿਸੇ ਆਪਦੇ ਮਿਕਸ ਆ, ਕਿਸੇ ਗਵਾਂਢੀ ਵੀਰ ਦੇ ਜਾਂ ਕਿਸੇ ਰਿਸ਼ਤੇਦਾਰ ਕੋਲੇ ਚੰਗਾ ਸੀਡ ਆ ਤਾਂ ਉੱਥੋਂ ਝਾੜ ਕੇ ਜ਼ਰੂਰ ਰੱਖਿਆ ਕਰੋ। ਇਹਦੇ ਜਿਹੜੇ ਸੀਡ ਬਾਰੇ ਜਾਣਕਾਰੀ ਆਪਾਂ ਜਿੱਦਣ ਇਹ ਪੱਕ ਗਈ ਆਪਾਂ ਬੀਜ ਝਾੜਾਂਗੇ, ਉਦਣ ਸਾਰੇ ਭਰਾਵਾਂ ਨਾਲ ਗੱਲ ਫੇਰ ਸਾਂਝੀ ਕਰਾਂਗੇ। ਤੇ ਸਾਡੇ ਪੇਜ ਨਾਲ ਬਣੇ ਰਹੋ ਜੇ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।